ਜਦ ਮੈਂ ਬੈਂਕਾਕ ਪਹੁੰਚਿਆ ਔਰ ਹੋਟਲ 'ਚ ਗਿਆ ਤੇ ਜਦ ਅਸੀਂ ਚੈਕਿੰਗ ਕਰਨ ਗਏ ਤੇ ਉਹਨਾਂ ਨੇ ਕਿਹਾ ਜੀ ਤੁਸੀਂ you are carrying a knife. ਉਹਨਾਂ ਨੂੰ ਕਿਹਾ ਕਿ ਇਹ ਛੁਰੀ ਨਹੀਂ ਹੈ, ਇਹ ਸਾਡੀ ਕਿਰਪਾਨ ਹੈ, ਸਾਡਾ ਪੰਜ ਕਕਾਰ ਹੈਗੇ ਨੇ ਔਰ ਇਹ ਅਸੀਂ ਹਰਦਮ ਹਰ ਸਿੱਖ ਦੀ ਅਹ, ਨੂੰ ਇਹ ਹੈਗਾ ਕਿ ਜਿਹੜਾ ਵੀ ਅੰਮ੍ਰਿਤਧਾਰੀ ਸਿੱਖ ਹੈ ਉਹ ਪੰਜ ਕਕਾਰ ਪਾਉਂਦਾ ਹੈ। ਕੀਤੀ, ਪਰ ਜਿਹੜੀ ਡਿਊਟੀ ਮੈਨੇਜਰ ਉੱਥੇ ਲੇਡੀ ਸੀਗੀ, ਉਹਨੇ ਫਿਰ ਅ, ਹੋਰ ਬੰਦੇ ਆਪਣੇ ਇਕੱਠੇ ਕਰ ਲਿੱਤੇ ਔਰ ਬੜਾ ਗਲਤ ਵਿਵਹਾਰ, ਹੈਰਾਸਮੈਂਟ ਜਿਹਨੂੰ ਕਹਿੰਦੇ, ਰੇਸਿਜ਼ਮ ਜਿਹਨੂੰ ਕਹਿੰਦੇ ਹੈ, ਉਹਦਾ ਮੈਂ ਸ਼ਿਕਾਰ ਹੋਇਆ। ਮੈਂ ਉੱਥੋਂ ਦੇ ਨਿਕਲ ਕੇ ਦੂਸਰੇ ਹੋਟਲ ਚੈੱਕ ਇਨ ਕੀਤਾ। ਉੱਥੇ ਬੈਠ ਕੇ ਮੈਂ ਸਾਰੇ ਲੈਟਰ ਡਰਾਫਟ ਕੀਤੇ। ਮੈਂ ਉੱਥੇ ਉਹਨਾਂ ਦੇ ਪ੍ਰਾਈਮ ਮਿਨਿਸਟਰ ਨੂੰ ਕੰਪਲੇਨ ਲਿਖੀ। ਮੈਂ ਉਹਨਾਂ ਦੇ ਜਿਹੜਾ ਰਿਲੀਜੀਅਸ ਡਿਪਾਰਟਮੈਂਟ ਹੈ, ਪਹਿਲਾਂ ਸਾਰਾ ਕੁਝ ਚੈੱਕ ਕੀਤਾ ਕਿਹੜੇ ਕਿਹੜੇ ਡਿਪਾਰਟਮੈਂਟ ਕੰਸਰਨ ਹੈ। ਟੂਰਿਜ਼ਮ ਡਿਪਾਰਟਮੈਂਟ ਨੂੰ ਲਿਖਿਆ, ਸਿੱਖ ਦੇ ਲਈ ਪੰਜ ਕਕਾਰ ਦੇ ਉੱਤੇ ਹਮਲਾ, ਮੈਨੇ ਸਿੱਖੀ ਦੇ ਉੱਤੇ ਹਮਲਾ। ਸਾਨੂੰ ਜਥੇਦਾਰ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਉਹ ਚਿੱਠੀ ਵੀ ਲਿਖਣਗੇ, ਅ, ਗੁਰਦੁਆਰੇ ਸਾਹਿਬ ਨੂੰ ਵੀ ਲਿਖਣਗੇ, ਹੋਰ ਡਿਪਾਰਟਮੈਂਟ ਨੂੰ ਲਿਖਣਗੇ ਔਰ ਅ, ਪ੍ਰਧਾਨ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਕਿ ਇਹਦੇ ਉੱਤੇ ਉਹ ਐਕਸ਼ਨ ਲੈਣਗੇ।
ਬੀਤੇ ਦਿਨਾਂ ਦੇ ਵਿੱਚ ਸਤਨਾਮ ਸਿੰਘ ਆਹਲੂਵਾਲੀਆ ਜੋ ਕਿ ਵਿਦੇਸ਼ ਜਾਂਦੇ ਨੇ, ਲੇਕਿਨ ਵਿਦੇਸ਼ ਜਾ ਕੇ ਉੱਥੇ ਹੋਟਲ ਜਿਹੜੇ ਇੱਕ ਨਿੱਜੀ ਹੋਟਲ ਵੱਲੋਂ ਜਿਹੜਾ ਅ, ਕਾਫੀ ਜ਼ਿਆਦਾ ਵਿਵਾਦ ਉਹਨਾਂ ਵੱਲੋਂ ਕੀਤਾ ਜਾਂਦਾ। ਸਿਰਫ ਵਿਵਾ- ਵਿਵਾਦ ਜਿਹੜਾ ਹੁੰਦਾ ਕਿਸ ਗੱਲ ਦਾ ਹੁੰਦਾ ਕਿ ਜਿਹੜੀ ਕਿਰਪਾਨ ਨੇ ਉਹ ਜਿਹੜੀ ਉਹਨਾਂ ਨੂੰ ਕਿਹਾ ਜਾਂਦਾ ਕਿ ਉਤਾਰ ਕੇ ਅੰਦਰ ਜਾਇਆ ਜਾਵੇ, ਲੇਕਿਨ ਉਸ ਤੋਂ ਬਾਅਦ ਉਹਨਾਂ ਵੱਲੋਂ ਉੱਥੇ ਇਸ ਦੀ ਆਵਾਜ਼ ਵੀ ਚੁੱਕੀ ਜਾਂਦੀ ਹੈ। ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਅ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀ ਨੂੰ ਵੀ ਮਿਲਦੇ ਨੇ, ਕੁਲਦੀਪ ਸਿੰਘ ਗੜਗੱਜ ਜੀ ਨੂੰ, ਉਹਨਾਂ ਦੇ ਨਾਲ ਮੀਟਿੰਗ ਵੀ ਕਰਦੇ ਨੇ। ਸਾਡੇ ਨਾਲ ਸਤਨਾਮ ਸਿੰਘ ਆਹਲੂਵਾਲੀਆ ਜੀ ਮੌਜੂਦ ਨੇ। ਤਾਂ ਸਰ, ਕੀ ਹੁੰਦਾ ਹੈ, ਤੁਸੀਂ ਜਦੋਂ ਬਾਹਰ ਜਾਂਦੇ ਹੋ ਤਾਂ ਕਿਉਂ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਰੋਕਿਆ ਜਾਂਦਾ? ਕਿਉਂਕਿ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਚੀਜ਼ ਵਾਇਰਲ ਹੋ ਰਹੀ ਹੈ, ਤੁਸੀਂ ਵਿਰੋਧ ਕੀਤਾ ਸੀਗਾ ਉੱਥੇ।
ਨਹੀਂ, ਦੇਖੋ, ਐਸਾ ਹੈਗਾ ਕਿ ਅਮ, ਜਦ ਮੈਂ ਬੈਂਕਾਕ ਪਹੁੰਚਿਆ ਔਰ ਹੋਟਲ 'ਚ ਗਿਆ ਤੇ ਜਦ ਅਸੀਂ ਚੈਕਿੰਗ ਕਰਨ ਗਏ ਤੇ ਉਹਨਾਂ ਨੇ ਕਿਹਾ ਜੀ ਤੁਸੀਂ you are carrying a knife ਤੇ ਤੁਸੀਂ ਛੁਰੀ ਲੈ ਕੇ ਆਏ। ਮੈਂ ਉਹਨਾਂ ਨੂੰ ਕਿਹਾ ਕਿ ਇਹ ਛੁਰੀ ਨਹੀਂ ਹੈ, ਇਹ ਸਾਡੀ ਕਿਰਪਾਨ ਹੈ, ਸਾਡਾ ਪੰਜ ਕਕਾਰ ਹੈਗੇ ਨੇ ਔਰ ਇਹ ਅਸੀਂ ਹਰਦਮ ਹਰ ਸਿੱਖ ਦੀ ਅਹ, ਨੂੰ ਇਹ ਹੈਗਾ ਕਿ ਜਿਹੜਾ ਵੀ ਅੰਮ੍ਰਿਤਧਾਰੀ ਸਿੱਖ ਹੈ ਉਹ ਪੰਜ ਕਕਾਰ ਪਾਉਂਦਾ ਹੈ। ਤੇ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਡਿਊਟੀ ਮੈਨੇਜਰ ਉੱਥੇ ਲੇਡੀ ਸੀਗੀ, ਉਹਨੇ ਫਿਰ ਅ, ਹੋਰ ਬੰਦੇ ਆਪਣੇ ਇਕੱਠੇ ਕਰ ਲਿੱਤੇ ਔਰ ਬੜਾ ਗਲਤ ਵਿਵਹਾਰ, ਹੈਰਾਸਮੈਂਟ ਜਿਹਨੂੰ ਕਹਿੰਦੇ, ਰੇਸਿਜ਼ਮ ਜਿਹਨੂੰ ਕਹਿੰਦੇ ਹੈ, ਉਹਦਾ ਮੈਂ ਸ਼ਿਕਾਰ ਹੋਇਆ। ਮੈਂ ਉਹਨਾਂ ਨੂੰ ਪਿਆਰ ਨਾਲ ਸਮਝਾਉਂਦਾ ਰਿਹਾ- ਰਿਹਾ ਕਿ ਭਾਈ ਦੇਖੋ, ਤੁਸੀਂ ਜੇ ਮੇਰੀ ਗੱਲ ਨਹੀਂ ਸਮਝ ਪਾਉਂਦੇ, ਤੁਸੀਂ ਅੱਜ ਕੱਲ੍ਹ ਹਰ ਚੀਜ਼ ਨੈਟ 'ਤੇ ਹੈ, ਤੁਸੀਂ ਨੈਟ ਦੇ ਉੱਤੇ ਵੈਰੀਫਾਈ ਕਰ ਲਓ, ਗੂਗਲ ਕਰ ਲਓ। ਪਰ ਉਹਨਾਂ ਨੇ ਇਹ ਚੀਜ਼ ਦੀ ਇੱਕਦਮ ਅਹ, ਨਹੀਂ ਕਰਕੇ, ਕੋਈ ਵੈਰੀਫਿਕੇਸ਼ਨ ਨਹੀਂ ਕਰਕੇ ਜਾਂ ਕੁਝ ਐਸਾ ਕੁਝ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕਰਕੇ ਬਸ ਉਹ ਹੈਰੈਸਮੈਂਟ ਕਰਦੇ ਰਹੇ ਮੈਨੂੰ। ਔਰ ਫਿਰ ਮੈਂ ਉੱਥੇ ਉਹਨਾਂ ਨੂੰ ਕਿਹਾ ਕਿ ਭਾਈ, ਤੁਸੀਂ ਹੋਰ ਤੁਹਾਡੇ ਕੋਈ ਬੰਦਾ ਜਿਹੜਾ ਹੈਗਾ, ਉਹਨਾਂ ਨਾਲ ਗੱਲ ਕਰਾ ਲਓ। ਮੈਂ ਫਿਰ ਜਿੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਸੈਕਟਰੀ, ਉਹਨਾਂ ਨੂੰ ਫੋਨ ਕੀਤਾ ਉੱਥੇ, ਉਹ ਉਹਨਾਂ ਨੇ ਚੱਕਿਆ ਨਹੀਂ ਫੋਨ। ਮੈਂ ਫਿਰ ਖੋਜ ਕੇ ਜਿਹੜੇ ਮੈਂਬਰ ਸਾਹਿਬਾਨ ਗੁਰਦੁਆਰੇ ਦੇ, ਉਹਨਾਂ ਨੂੰ ਸੰਪਰਕ ਕੋਸ਼ਿਸ਼ ਕੀਤਾ। ਉੱਥੇ ਇੱਕ ਲੇਡੀ ਹੈ ਜੋਗਿੰਦਰ ਕੌਰ ਜੀ, ਤੇ ਉਹਨਾਂ ਨਾਲ ਸੰਪਰਕ, ਉਹ ਬਾਹਰ ਟਰੈਵਲ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਹਾਂਜੀ, ਤੁਸੀਂ ਮੈਨੂੰ ਵੀਰ ਜੀ ਫ- ਉਹਨਾਂ ਨੂੰ ਫੋਨ ਦਿਓ। ਉਹਨਾਂ ਨੇ ਆਪਣੇ ਥਾਈ ਲੈਂਗੁਏਜ 'ਚ ਉਹਨਾਂ ਨੂੰ ਅ, ਗੱਲਬਾਤ ਕੀਤੀ, ਪਰ ਉਹ ਅੜੇ ਰਹੇ ਉਹਦੇ ਵਿੱਚ। ਤੇ ਦੂਜੀ ਗੱਲ, ਫਿਰ ਪ੍ਰਧਾਨ ਨੂੰ ਫ- ਅਸੀਂ ਫੋਨ ਕੀਤਾ, ਉਹ ਜਾਪਾਨ ਗਏ ਹੋਏ ਸੀਗੇ। ਉੱਥੋਂ ਦੀ ਉਹ- ਉਹਨਾਂ ਨੇ ਕਿਹਾ ਚਲੋ ਗੱਲ ਕਰਾਓ। ਉਹਨਾਂ ਨੇ ਵੀ ਉਹਨਾਂ ਨੂੰ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਹਨਾਂ ਨੂੰ ਇਹੀਓ ਰਿਕੁਐਸਟ ਕੀਤਾ ਪ੍ਰਧਾਨ ਜੀ ਨੂੰ ਵੀ, ਉਹਨਾਂ ਨੂੰ ਵੀ ਕਿ ਭਾਈ ਠੀਕ ਹੈ, ਤੁਸੀਂ ਕਮ ਸੇ ਕਮ ਗੁਰਦੁਆਰੇ ਸਾਹਿਬ ਤੋਂ ਕੁਝ ਬੰਦੇ ਉੱਥੇ ਭੇਜੋ ਜਾਂ ਕੋਈ ਵੀ ਇੱਕ ਦੂਸਰੇ ਬੇਗਾਨੇ ਸ਼ਹਿਰ ਕੰਟਰੀ ਦੇ ਵਿੱਚ ਇੱਕ ਬੰਦਾ, ਇੱਕ ਸਿੱਖ ਖਾਲਸਾ ਤੁਹਾਡਾ ਐਸਾ ਪ੍ਰੋਬਲਮ 'ਚ ਹੈ ਤੇ ਕੁਝ ਕਰਨ ਦੀ ਲੋੜ ਨਹੀਂ, ਕਮ ਸੇ ਕਮ ਕੋਈ ਪੰਜ ਬੰਦੇ ਹੀ ਆ ਕੇ ਖੜੇ ਹੋ ਜਾਓ। ਚਲੋ ਵਾਹਿਗੁਰੂ ਦੀ ਮਿਹਰ ਰਹੀ ਕਿ ਮੈਂ ਇਕੱਲਾ ਹੀ ਫਾਈਟ ਕਰਦਾ ਰਿਹਾ, ਠੀਕ ਹੈ। ਉਹ ਕਹਿ- ਕਹਿੰਦੇ ਆ ਨਾ, ਸਵਾ ਲੱਖ ਸੇ ਇੱਕ ਲੜੋ ਤਬ ਗੁਰੂ ਗੋਬਿੰਦ ਸਿੰਘ ਨਾਮ ਕਰਾਓ। ਉਹ ਸਪਿਰਿਟ ਦੇ ਨਾਲ ਲ- ਮੈਂ ਲੜਦਾ ਰਿਹਾ ਉਹਨਾਂ ਨਾਲ, ਉਹਨਾਂ ਨੂੰ ਸਮਝਾਉਂਦਾ ਰਿਹਾ, ਉਹਨਾਂ ਨੂੰ ਬੇਨਤੀ ਕਰਦਾ ਰਿਹਾ, ਪਰ ਉਸ ਅਹ, ਉਹਨਾਂ ਦੇ ਸਮਝ ਤੋਂ ਬਾਹਰ ਸੀਗੀ। ਮੈਂ ਉਹਨਾਂ ਨੂੰ ਇਹ ਵੀ ਲੌਜੀਕ ਦਿੱਤਾ ਕਿ ਭਾਈ, ਤੁਸੀਂ ਹੋਟਲ 'ਚ ਕਾਂਟਾ ਛੁਰੀ ਰੱਖਦੇ ਹੋ, ਉਹ- ਉਹਦੇ ਨਾਲ ਤੁਹਾਨੂੰ ਥ੍ਰੈਟ ਨਹੀਂ ਹੈ। ਤੁਸੀਂ ਜਿਹੜੇ ਫਰੂਟ ਰੱਖਦੇ ਹੋ, ਉਹਦੇ ਨਾਲ ਨਾਈਫ ਰੱਖਦੇ ਹੋ ਕੱਟਣ ਵਾਸਤੇ, ਉਹਦੇ ਨਾਲ ਥ੍ਰੈਟ ਨਹੀਂ ਹੈ। ਤੁਹਾਨੂੰ ਸਾਡੇ ਸਿੰਬਲ ਨਾਲ ਹੀ ਤੁਹਾਨੂੰ ਥ੍ਰੈਟ ਇੰਨੀ ਵੱਡੀ ਹੋ ਗਈ ਔਰ ਇਹ ਤੁਸੀਂ ਇਹਨੂੰ ਹਥਿਆਰ ਸਮਝ ਰਹੇ ਹੋ। ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ ਇੱਥੇ ਜਿਹੜੇ ਥਾਈਲੈਂਡ ਦੇ ਵਿੱਚ ਇੰਨੇ ਸਿੱਖ ਰਹਿੰਦੇ ਔਰ ਉਹ ਤੁਸੀਂ ਉਹਨਾਂ ਨੂੰ ਮਾਈਨੋਰਿਟੀ ਡਿਕਲੇਅਰ ਕੀਤਾ ਹੈ, ਉਹਨਾਂ ਨੂੰ ਨਵਾਂ ਨਾਂ ਦਿੱਤਾ ਥਾਈ ਸਿੱਖਸ, ਤੇ ਤੁਹਾਨੂੰ ਜਾਣਕਾਰੀ ਨਹੀਂ ਹੈ ਕਿ ਜੇ ਤੁਸੀਂ ਜਿਹੜੇ ਬੰਦਿਆਂ ਨੂੰ ਮਾਈਨੋਰਿਟੀ ਤੁਸੀਂ ਡਿਕਲੇਅਰ ਕਰਦੇ ਹੋ ਕਿ ਉਹ ਕੀ ਪਾਉਂਦੇ ਹੈ, ਉਹਨਾਂ ਦੇ ਕੀ ਕਲਚਰ ਹੈ, ਉਹਨਾਂ ਦਾ ਕੀ ਟ੍ਰੈਡੀਸ਼ਨ ਹੈ, ਇਹ ਤੁਹਾਨੂੰ ਪਤਾ ਨਹੀਂ ਹੈ। ਪਰ ਉਹ ਇਹ ਚੀਜ਼ਾਂ ਦੇ ਉੱਤੇ ਕੋਈ ਉਹਨਾਂ ਦਾ ਜਵਾਬ ਨਹੀਂ ਸੀਗਾ। ਨਾ ਉਹਨਾਂ ਨੇ ਪਾਣੀ ਪੁੱਛਿਆ, ਨਾ ਚਾਹ ਪੁੱਛੀ। ਉਹ ਇੰਨੇ ਦੇਰ ਤੱਕ ਮੈਂ ਬੈਠਾ ਰਿਹਾ। ਫਿਰ ਮੈਂ ਉੱਥੋਂ ਦੇ ਨਿਕਲ ਕੇ ਦੂਸਰੇ ਹੋਟਲ ਚੈੱਕ ਇਨ ਕੀਤਾ। ਉੱਥੇ ਬੈਠ ਕੇ ਮੈਂ ਸਾਰੇ ਲੈਟਰ ਡਰਾਫਟ ਕੀਤੇ। ਮੈਂ ਉੱਥੇ ਉਹਨਾਂ ਦੇ ਪ੍ਰਾਈਮ ਮਿਨਿਸਟਰ ਨੂੰ ਕੰਪਲੇਨ ਲਿਖੀ। ਮੈਂ ਉਹਨਾਂ ਦੇ ਜਿਹੜਾ ਰਿਲੀਜੀਅਸ ਡਿਪਾਰਟਮੈਂਟ ਹੈ, ਪਹਿਲਾਂ ਸਾਰਾ ਕੁਝ ਚੈੱਕ ਕੀਤਾ ਕਿਹੜੇ ਕਿਹੜੇ ਡਿਪਾਰਟਮੈਂਟ ਕੰਸਰਨ ਹੈ। ਟੂਰਿਜ਼ਮ ਡਿਪਾਰਟਮੈਂਟ ਨੂੰ ਲਿਖਿਆ, ਉਹਨਾਂ ਨੂੰ ਫਾਲੋ ਅਪ ਕੀਤਾ। ਉਹਨਾਂ ਦੇ ਜ- ਜਿਹੜੇ ਅੰਬੈਸਡਰ ਹੈ, ਜਿਹੜਾ ਇੰਡੀਅਨ ਅੰਬੈਸਡਰ ਟੂ ਥਾਈਲੈਂਡ ਹੈ, ਉਹਨਾਂ ਦੇ ਨਾਲ ਸੰਪਰਕ ਕੀਤਾ, ਉਹਨਾਂ ਨੂੰ ਕੰਪਲੇਨ ਲਿਖੀ। ਕੌਂਸਲ ਕੌਂਸੂਲੇਟ ਜਿਹੜਾ ਹੈ, ਉੱਥੇ ਇੰਡੀਅਨ ਕੌਂਸੂਲੇਟ ਦੇ ਵਿੱਚ ਲਿਖਿਆ।
ਫਿਰ ਕਲ- ਕਲਕੱਤੇ ਵਾਪਸ ਆ ਕੇ ਮੈਂ ਇੰਡੀਅਨ ਗਵਰਨਮੈਂਟ ਨੂੰ ਲਿਖਿਆ, ਐਕਸਟਰਨਲ ਅਫੇਅਰ, ਆਪਣਾ ਜਿਹੜਾ Prime Minister's Office, minority chairman, Minority Commission, state minority। ਮੈਂ ਵੀ ਇੱਕ minority, West Bengal Minority Commission ਦਾ ਇੱਕ ਮੈਂਬਰ ਹਾਂ ਤੇ ਮੈਨੂੰ ਥੋੜੀ ਜਾਣਕਾਰੀ ਹੈ ਪ੍ਰੋਟੋਕਾਲ ਦੇ ਬਾਰੇ ਤੇ ਮੈਂ ਕਰ ਸਕਿਆ। ਜਿਹੜਾ ਅਣਜਾਣ ਬੰਦਾ, ਅਗਰ ਐਸਾ ਹੋਰ ਕੋਈ ਬੰਦਾ ਹੋਏ, ਜੇ ਉਹ ਇਹ ਫੇਸ ਕਰਦਾ ਹੋਏ, ਉਹ ਤਾਂ ਕੰਪਰੋਮਾਈਜ਼ ਕਰ ਜਾਏਗਾ ਨਾ। ਤੇ ਸਾਨੂੰ ਤੇ ਅਸੀਂ ਦੂਸਰੇ ਦਿਨ ਸੀਗਾ ਖਾਲਸਾ ਪੰਥ ਸਾਜਨਾ ਦਿਵਸ, ਮੈਂ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਇਹੀ ਕਿਹਾ, ਮੈਂ ਕਿਹਾ ਅਸੀਂ ਖਾਲਸਾ ਪੰਥ ਸਾਜਨਾ ਦਿਵਸ ਤਾਂ ਮਨਾ ਰਹੇ ਹਾਂ, ਸਾਨੂੰ ਗੁਰੂ ਗੋਬਿੰਦ ਸਿੰਘ ਹੋਣਾ ਨੇ ਇਹ ਪੰਜ ਕਕਾਰ ਦਿੱਤੇ, ਸਜਾਇਆ ਹੈ ਪੰਜ ਕਕਾਰਾਂ ਨਾਲ, ਅਸੀਂ ਉਹਦਾ ਉਹਦੇ ਉੱਤੇ ਪਹਿਰਾ ਹੀ ਨਹੀਂ ਦੇ ਸਕਦੇ ਤੇ ਅਸੀਂ ਇਹ- ਇੱਥੇ ਖਾਲੀ ਗੁਰਦੁਆਰੇ ਸਾਹਿਬ ਦੇ ਸੀਮਤ ਰੱਖ ਲਈ ਆਪਣੀ ਅ, ਸਿੱਖੀ ਦਾ ਪ੍ਰਚਾਰ ਵਿਸਾਰ ਜੋ ਵੀ ਹੈ। ਸਾਨੂੰ ਤਾਂ ਦੂਸਰਿਆਂ ਨੂੰ ਐਡੂਕੇਟ ਕਰਨਾ ਚਾਹੀਦਾ ਹੈ, ਦੂਸਰਿਆਂ ਨੂੰ ਦੱਸਣਾ ਚਾਹੀਦਾ, ਜੇ ਐਸਾ ਹੈ ਤੇ ਤੁਸੀਂ ਸਭ ਮਿਲ ਕੇ ਐਡੂਕੇਟ ਕਰੋ ਉਹਨਾਂ ਨੂੰ ਕਿ ਇਹ ਪੰਜ ਕਕਾਰ ਕੀ ਹੁੰਦੇ ਹੈ, ਕਿਰਪਾਨ ਸਾਡੀ ਕੀ ਹੁੰਦੀ ਹੈ। ਤੇ ਮੈਂ ਅੱਜ amritsar ਆਇਆ ਤੇ ਮੈਂ ਉੱਥੋਂ ਵੀ ਲਿਖਿਆ ਸੀਗਾ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਲਿਖਿਆ ਸੀਗਾ। ਤੇ ਮੈਂ ਜਦ ਇੱਥੇ ਆਇਆ, ਉਹਨਾਂ ਨੇ ਮੇਰੇ ਨਾਲ ਅੱਜ ਸਵੇਰੇ ਮੀਟਿੰਗ ਕੀਤੀ। ਉਹਨਾਂ ਨੇ ਪਹਿਲੀ ਗੱਲ ਤੇ ਬੜੀ ਨਿੰਦਾ ਕੀਤੀ ਕਿ ਐਸਾ ਹੋਇਆ, ਦੂਸਰੀ ਗੱਲ ਬੜਾ ਥਾਪੜਾ ਵੀ ਦਿੱਤਾ ਤੇ ਬੜਾ ਖੁਸ਼ ਹੋਏ ਕਿ ਇੱਕੋ ਇੱਕ ਖਾਲਸ- ਖਾਲਸਾ ਨੇ ਉੱਥੇ ਅਹ, ਡਟ ਕੇ ਮੁਕਾਬਲਾ ਕਰਕੇ ਔਰ ਫਤਿਹ, ਕਹਿੰਦੇ ਨਿਸ਼ਚੈ ਕਰ ਆਪਣੀ ਜੀਤ ਕਰੋ। ਆਹ ਸਾਡੇ ਤੇ ਉਹ ਸਪਿਰਿਟ ਹੈ ਨਾ ਗੁਰੂ ਸਾਹਿਬ ਨੇ ਦਿੱਤੀ ਹੈ। ਤੇ ਉਹਨਾਂ ਨੇ ਕਿਹਾ ਕਿ ਹਾਂ, ਬਹੁਤ ਅੱਛੀ ਗੱਲ ਤੁਸੀਂ ਕੀਤੀ। ਔਰ ਉਹ ਕਹਿ- ਉਹਨਾਂ ਨੇ ਕਿਹਾ ਕਿ ਮੈਂ ਕਿਹਾ ਇਹ ਤੇ ਗੱਲ ਹੋ ਗਈ ਇੱਕ, ਇਹ ਤੇ ਮੇਰੀ ਪਰਸਨਲ ਸੀਗੀ ਔਰ ਮੈਂ ਆਪਣੇ ਪਰਸਨਲ ਵਾਸਤੇ ਨਹੀਂ ਲੜਿਆ, ਮੈਂ ਲੜਿਆ ਕਿ ਇਹ ਸਿੱਖ ਕੌਮ ਦੇ ਵਾਸਤੇ, ਸਿੱਖ ਦੇ ਜਿਹੜੇ ਟ੍ਰੈਡੀਸ਼ਨ ਹੈ, ਸਾਡੇ ਕਕਾਰ ਜਿਹੜੇ ਗੁਰੂ ਮਹਾਰਾਜ ਨੇ ਦਿੱਤੇ ਹੈ, ਜੇ ਅਸੀਂ ਨਹੀਂ ਪਹਿਰਾ ਕਰਾਂਗੇ ਤੇ ਕੌਣ ਕਰੇਗਾ? ਸਾਡੀ ਨੈਕਸਟ ਜਨਰੇਸ਼ਨ ਨੂੰ ਅਸੀਂ ਕੀ ਦੇ ਕੇ ਜਾਵਾਂਗੇ ਮੈਸੇਜ? ਤੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਹੈ, ਪ੍ਰਧਾਨ ਸਾਹਿਬ ਨੇ ਵੀ ਤੇ ਜਥੇਦਾਰ ਸਾਹਿਬ ਨੇ ਵੀ, ਕਿ ਅਸੀਂ ਇਹ ਮੈਟਰ ਨੂੰ ਟੇਕ ਅਪ ਕਰੇ ਸੋ that policy ਜਿਹੜੀ ਹੈ, ਜਿਹੜੀ ਪਾਲਿਸੀ ਮੈਟਰ ਹੈ, ਉੱਤੇ ਚੇਂਜ ਕਰਨਾ ਪਏਗਾ ਸਾਨੂੰ। ਉੱਥੇ ਦੇ ਗੁਰਦੁਆਰੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਪੋਰਟ ਦੇਣੀ ਪਏਗੀ ਕਿ ਭਾ- ਅਸੀਂ ਤੁਹਾਡੇ ਪਿੱਛੇ ਹੈਗੇ, ਤੁਸੀਂ ਇਹਨੂੰ ਅੱਗੇ ਵਧਾਓ, ਇਹ ਇਸ਼ੂ ਨੂੰ ਲੈ ਕੇ, ਸੋ that ਇੱਕ ਨੋਟੀਫਿਕੇਸ਼ਨ ਜਾਰੀ ਹੋ ਜਾਏ ਕਿ ਕੋਈ ਸਿੱਖ ਜਿਹੜਾ ਹੈ ਅੰਮ੍ਰਿਤਧਾਰੀ ਜਾਂ ਕੋਈ ਜਿਹੜਾ ਕਕਾਰ ਪਾਉਂਦਾ ਹੈ, ਉਹ ਉਹਨਾਂ ਨੂੰ ਜਾਣਕਾਰੀ ਹੋ ਹੋ ਜਾਏ ਕਿ ਐਸੇ ਇਨਸੀਡੈਂਟ ਫਿਰ ਵਰਲਡ ਵਾਈਡ ਚ ਨਹੀਂ ਬੀਤਣ। ਬੰਦਿਆਂ ਨੂੰ ਅਵੇਅਰਨੈਸ ਮੇਬੀ ਕਿ ਬਹੁਤ ਸਾਰੀ ਚੀਜ਼ਾਂ ਬੰਦਿਆਂ ਨੂੰ ਪਤਾ ਨਹੀਂ ਹੁੰਦੀਆਂ ਜਾਂ ਬਹੁਤ ਹਲਕੇ 'ਚ ਲੈ ਲੈਂਦਾ ਹੈ। ਸਿੱਖ ਦੇ ਲਈ ਪੰਜ ਕਕਾਰ ਦੇ ਉੱਤੇ ਹਮਲਾ ਮੈਨੇ ਸਿੱਖੀ ਦੇ ਉੱਤੇ ਹਮਲਾ ਮੇਰੇ ਦਿਲ 'ਚ ਇਹ ਆਇਆ, ਤਦੀ ਮੈਂ ਆਪਣਾ ਜਿਹੜਾ ਟ੍ਰਿਪ ਹੈ ਉਹ ਚਾਹੇ ਬੇਕਾਰ ਹੋ ਗਿਆ, ਪਰ ਮੈਂ ਕਿਹਾ ਕਿ ਮੈਂ ਇਹ ਫਾਈਟ ਕਰਕੇ ਐਨ- ਉਹਨਾਂ ਕੋਲ। ਔਰ ਉਹਨਾਂ ਨੇ ਫਿਰ ਜਿਹੜਾ ਕੌਂਸਲ ਜਨਰਲ ਆਫ ਥਾਈਲੈਂਡ ਹੈ, ਉਹਨਾਂ ਨੇ ਮੈਨੂੰ ਬਹੁਤ ਹੈਲਪ ਕੀਤੀ, ਉਹਨਾਂ ਨੇ ਇਨਕੁਆਇਰੀ ਕੀਤੀ, ਉਹਨਾਂ ਨੇ ਸਾਰੇ ਡਿਪਾਰਟਮੈਂਟਸ ਨੂੰ ਐਕਟੀਵੇਟ ਕੀਤਾ ਔਰ ਉੱਥੋਂ ਦੀ ਮਾਫੀਨਾਮਾ, ਕਹਿੰਦੇ ਨੇ ਨਿਸ਼ਚੈ ਕਰ ਆਪਣੀ ਜੀਤ ਕਰੂੰ, ਮਾਫੀਨਾਮਾ ਪੂਰਾ ਆਇਆ ਕਿ ਅਸੀਂ ਅਪੋਲੋਜਾਈਜ਼ ਕਰਦੇ ਹਾਂ। ਦੋ ਦੋ ਚਿੱਠੀਆਂ ਆਈਆਂ ਔਰ ਉੱਥੋਂ ਦੇ ਜਿਹੜੇ ਉਹਨਾਂ ਦੇ ਜੀਐਮ ਹੈ, ਉਹਨੇ ਅਪੋਲੋਜਾਈਜ਼ ਕੀਤਾ। ਮੈਂ ਐਸਾ ਚਿੱਠੀਆਂ ਸਾਰੀਆਂ ਜਿਹੜੀਆਂ ਹੈ ਸਾਰੇ ਡਿਪਾਰਟਮੈਂਟ ਨੂੰ ਲਿਖੀਆਂ ਸੀਗੀਆਂ।
ਇਹ ਇਹ ਉਹੀ ਚਿੱਠੀਆਂ ਹੈਗੀਆਂ ਜਿਹੜੀਆਂ ਤੁਸੀਂ ਲਿਖੀਆਂ ਸੀ?
ਐਬਸੋਲੂਟਲੀ, ਇਹ ਚਿੱਠੀ ਮੈਂ ਪ੍ਰਧਾਨ ਸਾਹਿਬ ਨੂੰ ਵੀ ਚਿੱਠੀ ਲਿਖੀ ਸੀਗੀ, ਉੱਥੇ ਗੁਰਦੁਆਰੇ ਸਾਹਿਬ ਨੂੰ ਵੀ ਚਿੱਠੀ ਲਿਖੀ ਸੀਗੀ ਤੇ ਇਹੋ ਜਿਹੀ ਚਿੱਠੀ ਬਣਾ ਬਣਾ ਕੇ ਆਪਣਾ ਸਾਰਿਆਂ ਨੂੰ ਮੈਂ ਕਰਕੇ ਫਾਲੋ ਅਪ ਕੀਤਾ। ਤੇ ਮੈਂ ਇਹੋ ਬੇਨਤੀ ਹੱਥ ਜੋੜ ਕੇ ਮੈਂ ਅੱਜ ਜਥੇਦਾਰ ਸਾਹਿਬ ਨੂੰ ਵੀ ਕਿਹਾ ਕਿ ਮੈਂ ਵੀ ਕੰਪਰੋਮਾਈਜ਼ ਕਰ ਸਕਦਾ ਸੀਗਾ, ਪਰ ਨਹੀਂ ਕੀਤਾ। ਤੇ ਜ਼ਿਆਦਾਤਰ ਬੰਦੇ ਕੀ ਕੰਪਰੋਮਾਈਜ਼ ਕਰ ਜਾਂਦੇ, ਚਲੋ ਫੋਰਨ ਲੈਂਡ 'ਚ ਹੈਗੇ ਤੇ ਅਸੀਂ ਕੰਪਰੋਮਾਈਜ਼ ਕਰ ਲਈਏ। ਤੇ ਸਾਨੂੰ ਇਹ ਬੜੀ ਸਖਤ ਨਜ਼ਰ ਨਾਲ ਦੇਖਣਾ ਚਾਹੀਦਾ ਹੈ ਇਹੋ ਜਿਹੇ ਇਨਸੀਡੈਂਟ ਔਰ ਇਹਨੂੰ ਐਸਾ ਸਟਰੋਂਗ ਸਾਨੂੰ ਮੈਸੇਜ ਵਰਲਡ ਵਾਈਡ ਕਰਨਾ ਚਾਹੀਦਾ ਹੈ ਕਿ ਅੱਗੇ ਤੋਂ ਖਾਲੀ ਬੈਂਕਾਕ ਨਹੀਂ, ਹੋਰ ਕੋਈ ਵੀ ਜਗ੍ਹਾ ਵੀ ਅਗਰ ਹੋਏ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਹਾਂ, ਬੈਂਕਾਕ 'ਚ ਇਹ ਹੋਇਆ ਸੀਗਾ ਤੇ ਇਹ ਐਸਾ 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 ਤੇ ਉਹ ਕੀ ਹੋਇਆ ਕਿ ਅਵੇਅਰਨੈਸ ਜੀ, ਵਰਲਡ ਅਵੇਅਰਨੈਸ ਜੀ ਆਉਂਦੀ ਹੈ। ਤੇ ਇਹੀਓ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਸਿੱਖ ਰਹਿੰਦੇ ਹੈ, ਇੱਕ ਤੇ ਅਵੇਅਰਨੈਸ ਤੁਸੀਂ ਪੰਜ ਕਕਾਰਾਂ ਦੀ ਕਰੋ ਔਰ ਉਹਦੇ ਉੱਤੇ ਪਹਿਰਾ ਦਿਓ। ਤੇ ਦੂਜਾ ਗੱਲ ਹੈ ਕਿ ਜਿਹੜੀ ਸਾਡੀ ਮੁੱਢਲੀ ਸੰਸਥਾਵਾਂ ਹੈ, ਐਸਜੀਪੀਸੀ ਹੈ ਜਾਂ ਹੋਰ ਜਿਹੜੀ ਸੰਸਥਾਵਾਂ ਹੈਗੀਆਂ, ਧਾਰਮਿਕ ਸੰਸਥਾਵਾਂ, ਸਾਡੇ ਧਰਮ ਪ੍ਰਚਾਰ ਕਮੇਟੀ ਹੈ, ਉਹ ਵੀ ਇਹਦੇ ਬਾਰੇ ਚ ਸੋਚੇ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਅਵੇਅਰਨੈਸ ਲਿਆ ਸਕੀਏ।
ਤਾਂ ਅੱਜ ਤੁਸੀਂ ਜਦੋਂ ਮਿਲੇ ਤੇ ਤੁਹਾਨੂੰ ਭਰੋਸਾ ਦਿਵਾਇਆ ਗਿਆ ਸਿੰਘ ਸਾਹਿਬ ਵੱਲੋਂ ਕਿ ਜਿਹੜਾ ਇਸ ਨੂੰ ਜਿਹੜਾ ਹੋਰ ਵੀ ਅਵੇਅਰਨੈਸ ਵਾਸਤੇ ਜਿਹੜਾ ਅੱਗੇ ਸਿੰਘ ਭੇਜਣਗੇ ਜਾਂ ਤਾਲਮੇਲ ਕਰਨਗੇ, ਕਮੇਟੀ ਬਿਠਾਈ ਜਾਏਗੀ ਇਸ ਨੂੰ ਲੈ ਕੇ?
ਸਾਨੂੰ ਜਥੇਦਾਰ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਉਹ ਚਿੱਠੀ ਵੀ ਲਿਖਣਗੇ, ਗੁਰਦੁਆਰੇ ਸਾਹਿਬ ਨੂੰ ਵੀ ਲਿਖਣਗੇ, ਹੋਰ ਡਿਪਾਰਟਮੈਂਟ ਨੂੰ ਲਿਖਣਗੇ ਔਰ ਪ੍ਰਧਾਨ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਕਿ ਇਹਦੇ ਉੱਤੇ ਉਹ ਐਕਸ਼ਨ ਲੈਣਗੇ ਤੇ ਮੈਂ ਆਸ਼ਾ ਕਰਦਾ ਹਾਂ ਕਿ ਜ਼ਰੂਰ ਉਹ ਐਕਸ਼ਨ ਲੈਣਗੇ। ਔਰ ਮੇਰੇ ਲਾਇਕ ਕੋਈ ਵੀ ਸੇਵਾ ਹੋਵੇ ਜੇ ਇਹਦੇ ਵਿੱਚ ਇਹਦੇ ਕਰਨ ਵਾਸਤੇ, ਮੈਂ ਚੌਵੀ ਘੰਟੇ ਮੈਂ ਉਹਨਾਂ ਉਹਨਾਂ ਵਾਸਤੇ ਅਵੇਲੇਬਲ ਹਾਂ। ਮੈਂ ਵੀ ਆਸ਼ਵਾਸਨ ਦੇ ਕੇ ਆਇਆ ਹਾਂ। ਆਸ਼ਾ ਕਰਦੇ ਹਾਂ, ਦੇਖੋ ਗੁਰੂ ਗੁਰੂ ਮਹਾਰਾਜ ਨੇ ਸਾਨੂੰ ਇੱਕ ਕਕਾਰ ਪਾਏ ਸੀਗੇ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਨੈਕਸਟ ਨੈਕਸਟ ਜਨਰੇਸ਼ਨ ਨੂੰ ਇਹਦੀ ਵੈਲਿਊ ਪਤਾ ਹੋਣੀ ਚਾਹੀਦੀ। ਜੇ ਅਸੀਂ ਹਲਕੇ 'ਚ ਚੀਜ਼ਾਂ ਲੈ ਲਾਂਗੇ ਤੇ ਸਾਡੀ ਨੈਕਸਟ ਜਨਰੇਸ਼ਨ ਫਿਰ ਅਸੀਂ ਅਸੀਂ ਗਲਤ ਮੈਸੇਜ ਲਵਾਂਗੇ। ਤੇ
ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਰਹਿੰਦੇ ਹੋ। ਇਹ ਪਿਛਲੇ ਦਿਨਾਂ ਦੀ ਗੱਲ ਕਰੀਏ, ਬੀਤੇ ਦਿਨਾਂ ਦੀ, ਤਾਂ ਕਾਫੀ ਜ਼ਿਆਦਾ ਤੁਸੀਂ ਸੇਵਾ ਭਾਵ ਕੀ ਕੀਤੀ ਹੈ, ਕਿਉਂਕਿ ਜੇਕਰ ਕਰੋਨਾ ਕਾਲ ਦਾ ਟਾਈਮ ਆਇਆ, ਆਕਸੀਜਨ ਦੀ ਵੀ ਲੋੜ ਪਈ, ਤਾਂ ਤੁਹਾਨੂੰ ਉਧਰ ਵੱਖਰੇ ਹੀ ਨਾਂ ਤੋਂ ਜਾਣਿਆ ਜਾਂਦਾ ਆਪਣੇ ਤੁਹਾਡੇ ਕਲਕੱਤੇ ਵਾਲੀ ਸਾਈਡ। ਤਾਂ ਇੱਕ ਵਾਰੀ ਜ਼ਰੂਰ ਇਹ ਵੀ ਸੰਖੇਪ ਚ ਦੱਸਿਓ ਆਪਣੇ ਬਾਰੇ।
ਨਹੀਂ, ਦੇਖੋ, ਗੁਰੂ ਮਹਾਰਾਜ ਨੇ ਸਾਨ- ਸਾਨੂੰ ਸੇਵਾ ਸਿਖਾਈ ਹੈ। ਇਸ ਇਹ ਸਿੱਖਾਂ ਦੇ ਡੀਐਨਏ 'ਚ ਹੈ। ਤੇ ਜਿੱਥੇ ਵੀ ਤੁਸੀਂ ਦੇਖੋ ਵਰਲਡ ਵਾਈਡ ਕੋਈ ਵੀ ਕੋਈ ਕੋਈ ਕ੍ਰਾਈਸਿਸ ਹੁੰਦੀ ਹੈ ਤੇ ਪਹਿਲਾ ਸਿੱਖ ਜਿਹੜਾ ਹੈ ਉਹ ਅੱਗੇ ਵੱਧਦਾ ਹੈ। ਤੇ ਕਲਕੱਤੇ ਜਦ ਕਰੋਨਾ ਟਾਈਮ 'ਚ ਜਦ ਐਸਾ ਕੁਝ, ਮੈਂ ਗੁਰ- ਬਿਆਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਵੀ ਹਾਂ। ਮੈਨੂੰ ਫਖਰ ਹੈ ਕਿ ਮੈਂ ਇੱਕ ਸਿੱਖ ਹਾਂ। ਤੇ ਜਦ ਐਸਾ ਪ੍ਰੋਬਲਮ ਆਈ ਤੇ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਕੰਟੈਕਟ ਕੀਤਾ, ਅਸੀਂ ਉਹਨਾਂ ਨੂੰ ਸਪੋਰਟ ਕੀਤਾ। ਮੈਂ ਇੱਕ ਮੁਹਿੰਮ ਚਲਾਇਆ ਕਿਉਂਕਿ ਉਸ ਸਮੇਂ ਸਭ ਕਲੋਜ਼ ਸੀਗਾ, ਸਾਰੇ ਅਹ, ਚੀਜ਼ਾਂ ਅੰ- ਅੰਦਰ ਬੈਠੇ ਸੀਗੇ, ਤੇ ਮੈਂ ਇੱਕ ਲੰਗਰ on wheels, food on wheels ਇੱਕ ਸਟਾਰਟ ਕੀਤਾ ਸੀਗਾ ਤੇ ਉਹ ਐਸਾ ਵਾਇਰਲ ਹੋ ਗਿਆ, ਪੂਰੇ ਦੁਨੀਆ 'ਚ ਉਹ ਫੈਲ ਗਿਆ। ਤੇ ਅਸੀਂ ਸਟਾਰਟ ਕੀਤਾ ਸੀਗਾ ਹਜ਼ਾਰ ਬੰਦਿਆਂ ਦਾ ਲੰਗਰ ਅਸੀਂ ਵਰਤਾਉਂਦੇ ਸੀ, ਜਿੱਥੇ ਰੇਲਵੇ ਸਟੇਸ਼ਨ ਹੋ ਗਿਆ, ਜਿੱਥੇ ਜੇ ਬੰਦੇ ਅਟ- ਅਟਕੇ ਹੋਏ ਆ। ਉਹ ਵੀਹ ਹਜ਼ਾਰ ਬੰਦੇ ਪਰ ਡੇ ਅਸੀਂ ਲੰਗਰ ਕੀਤਾ ਤੇ ਪੰਜਾਹ ਲੱਖ ਬੰਦਿਆਂ ਨੂੰ ਅਸੀਂ ਅ, ਲੰਗਰ ਛਕਾਇਆ। ਅਸੀਂ ਨਹੀਂ, ਵਾਹਿਗੁਰੂ ਦੀ ਮਿਹਰ ਰਹੀ ਹੈ। ਇਹ ਕਹਿੰਦਾ ਸਿੱਖਾਂ ਦੇ ਡੀਐਨਏ ਦੇ ਵਿੱਚ ਹੈਗਾ ਸੇਵਾ, ਸਾਡੇ ਬਲੱਡ ਦੇ ਵਿੱਚ ਹੈਗੀ ਤੇ ਅਸੀਂ ਪੈਦਾ ਹੀ ਸ਼ਾਇਦ ਐਸੀ ਤਰ੍ਹਾਂ ਸੇ ਕਿ ਦ- ਕਿ ਹਿਊਮੈਨਿਟੀ ਦੀ ਅਸੀਂ ਸੇਵਾ ਕਰੀਏ। ਤੇ ਗੁਰੂ ਮਹਾਰਾਜ ਨੇ ਸਾਡੇ ਤੇ ਆਸ਼ੀਰਵਾਦ ਦਿੱਤਾ, ਸਾਨੂੰ ਅ, ਚੁਣਿਆ ਇਹ ਕੰਮ ਵਾਸਤੇ ਤੇ ਉਹਦਾ ਸ਼ੁਕਰ ਹੈ। ਤੇ ਅ, ਦੂਸਰੀ ਜਿਹੜਾ ਆਕਸੀਜਨ ਜਦ ਤਰਾਹੀ ਤਰਾਹੀ ਮਚ ਗਈ ਸੀਗੀ ਸੈਕੰਡ ਵੇਵ ਦੇ ਵਿੱਚ, ਉੱਤੇ ਅਸੀਂ ਫੇਰ ਲੰਗਰ ਲਗਾਇਆ। ਅਸੀਂ ਖਾਣੇ ਦਾ ਲੰਗਰ ਤੇ ਲਗਾਇਆ, ਉਹਦੇ ਨਾਲ ਨਾਲ ਅਸੀਂ ਆਕਸੀਜਨ, ਫ੍ਰੀ ਆਕਸੀਜਨ ਲੰਗਰ ਲਗਾਇਆ। ਉਹਦੇ ਵਿੱਚ ਅਸੀਂ ਸਾਰਿਆਂ ਨੂੰ ਫ੍ਰੀ ਆਕਸੀਜਨ ਸਿਲੰਡਰਸ ਦਿੱਤੇ, ਕਨਸੈਂਟਰੇਟਰਸ ਦਿੱਤੇ, ਡਾਕਟਰਸ ਚੌਵੀ ਆਵਰਸ ਬਿਠਾ ਕੇ ਰੱਖੇ, ਉਹਨਾਂ ਦੇ ਘਰ ਤੱਕ ਪਹੁੰਚਾਏ। ਔਰ ਅਸੀਂ ਸਾਨੂੰ ਫਕਰ ਹੈ ਕਿ ਅਸੀਂ ਜਿਹੜੇ ਕੈਂਪ ਲਗਾਏ ਸੀ, ਉਹਦੇ ਦੋ ਹਜ਼ਾਰ ਛੇ ਸੌ ਚੌਂਤੀ ਬੰਦਿਆਂ ਨੂੰ ਅਸੀਂ ਲਾਈਫ ਸੇਵ ਕੀਤੀ, ਹਸਪੀਟਲ ਤੋਂ ਇਲਾਵਾ, ਆਊਟਸਾਈਡ ਹਸਪੀਟਲ। ਔਰ ਇਹ ਜਿਹੜਾ ਅਸੀਂ ਕੀਤਾ, ਸਭ ਨੇ ਪਿਆਰ ਨਾਲ ਮੈਨੂੰ ਇੱਕ ਖਿਤਾਬ ਦਿੱਤਾ ਉੱਥੇ ਸਟੇਟ ਵੱਲੋਂ, ਆਕਸੀਜਨ ਮੈਨ ਆਫ ਕੋਲਕਾਤਾ। ਤੇ ਉਹ- ਉਹਦੀ ਮਿਹਰਬਾਨੀ, ਉਹਦੀ ਬਖਸ਼ਿਸ਼ ਹੈ ਕਿ ਹੈ। ਔਰ ਆਇੰਦਾ ਵੀ ਅਗਰ ਕੋਈ ਵੀ ਜਿੱਥੇ ਵੀ ਸਾਡੇ ਸਿੱਖ ਰਹਿੰਦੇ ਹਨ, ਕਿੱਥੇ ਵੀ ਕ੍ਰਾਈਸਿਸ ਹੋਏ, ਚਾਹੇ ਉਹ ਪੰਜਾਬ ਤੋਂ ਜਿੱਥੇ ਜਿੱਥੇ ਵਸੇ ਹੋਏ ਹੈ, ਉਹ ਸਾਰੇ ਹੀ, ਅ, ਹਰਦਮ ਰੈਡੀ ਰਹਿੰਦੇ ਹੈ ਕਿ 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 ਸਾਨੂੰ ਕੋਈ ਸੇਵਾ ਦਾ ਮੌਕਾ ਮਿਲੇ ਔਰ ਅਸੀਂ ਸੇਵਾ ਕਰੀਏ। ਇਹ ਤੇ ਕੌਮ ਹੀ ਚੜ੍ਹਦੀ ਕਲਾ ਦੀ ਕੌਮ ਹੈ।
ਕਿੰਨਾ ਕੁ ਮਾਣ ਫਕਰ ਮਹਿਸੂਸ ਹੁੰਦਾ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਬਾਹਰ ਜਾ ਕੇ ਇਸ ਤਰ੍ਹਾਂ ਦੇ ਨਾਲ ਇਕੱਲੇ ਤੁਸੀਂ ਸੀਗੇ ਜੋ ਉਹਨਾਂ ਦੀ ਸਰਕਾਰ ਦੇ ਨਾਲ ਲੜੇ ਹੋ, ਆਪਣੀ ਗੱਲ ਰੱਖੀ ਹੈ, ਤਾਂ ਉੱਥੇ ਹੀ ਅਹ, ਜੋ ਸਿੰਘ ਸਾਹਿਬ ਵੱਲੋਂ ਵੀ ਤੁਹਾਨੂੰ ਕਾਫੀ ਐਪਰੀਸ਼ੀਏਟ ਕੀਤਾ ਗਿਆ, ਤਾਂ ਕਿੰਨਾ ਕੁ ਮਾਣ ਫਕਰ ਮਹਿਸੂਸ ਹੁੰਦਾ?
ਨਹੀਂ, ਦੇਖੋ, ਮਾਨ ਤੇ ਸਾਨੂੰ ਪੰਜ ਕਕਾਰ ਔਰ ਸਾਡੇ ਦਸਤਾਰ ਦਾ ਮਾਨ ਹੀ ਮਾਨ ਹੈ। ਇਹ ਤੇ ਸਾਡਾ ਤਾਜ ਹੈ ਔਰ ਪੰਜ ਕਕਾਰ ਜਿਹੜੇ ਹੈਗੇ ਇਸ ਗੁਰੂ ਮਹਾਰਾਜ ਨੇ ਦਿੱਤੇ, ਸਾਡੇ ਬਹੁਤ ਜਾਨ ਤੋਂ ਵੀ ਪਿਆਰੇ ਹੈਗੇ। ਤੇ ਕੀ ਹੈ ਨਾ ਕਿ ਅਹ, ਅਹ, ਜਿਸ ਤਰ੍ਹਾਂ ਹੁੰਦਾ ਹੈ ਕਿ ਕੋਈ ਤੁਹਾਡੇ ਜਿਹੜੀ ਪਰਸਨਲ ਚੀਜ਼ ਹੈ, ਦੇਖੋ, ਰਿਲੀਜਨ ਤੁਹਾਡਾ ਬਹੁਤ ਪਰਸਨਲ ਹੈ।
ਜੇ ਤੁਸੀਂ ਪਾ- ਪੰਜ ਕਕਾਰ ਪਾਏ ਹੈਗੇ ਤੇ ਕੋਈ ਫੋਰਸ ਨਾਲ ਨਹੀਂ ਪਾਏ, ਤੁਸ ਤੁਹਾਡਾ ਮਨ ਕੀਤਾ ਹੈ, ਤੁਸੀਂ ਮਨ ਬਣਾਇਆ ਹੈ, ਪਾਏ ਹੈ। ਫਿਰ ਉਹਦੇ ਉੱਤੇ ਕੋਈ ਅਗਰ ਠੇਸ ਪਹੁੰਚਾਏ ਨਾ, ਤਾਂ ਫਿਰ ਗਲਤ ਲੱਗਦਾ ਹੈ। ਫਿਰ ਉਹ ਚਾਹੇ ਸੌ ਬੰਦਾ ਹੋਏ, ਤੋ ਅ, ਉਹ ਕਈ ਬੰਦੇ ਸਾਨੂੰ ਆ ਕੇ ਪੁੱਛਦੇ, ਉਹ ਸਾੜਾਗਰੀ ਦੀ ਜਿਹੜੀ ਮੂਵੀ ਬਣੀ ਬਣੀ ਅਕਸ਼ੇ ਕੁਮਾਰ ਵਾਲੀ, ਕਿ ਕਿ ਅ, भाई साहब, ये सच है कि इक्कीस आदमी ने इतने हजारों हजारों को लड़ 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 गए थे? ਤੇ ਅਸੀਂ ਕਿਹਾ ਕਿ ਇਹੀਓ ਸਪਿਰਿਟ ਸੀ ਖਾਲਸਾ ਦੀ। ਤਦੀ ਮੈਂ ਕਹਿਣਾ ਤੁਹਾਨੂੰ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਸਵਾ ਲੱਖ ਸੇ ਇੱਕ ਲੜੋ ਤਬ ਗੁਰੂ ਗੋਬਿੰਦ ਸਿੰਘ ਨਾਮ ਕਰੋ। ਸਾਨੂੰ ਤਾਂ ਇਹ ਸਪਿਰਿਟ ਹੈ ਕਿ ਜੇ ਸਾਡੇ ਨਾਲ ਬੰਦੇ ਹੈ, ਨਹੀਂ ਹੈ, ਤੇ ਅਸੀਂ ਇਕੱਲੇ ਵੀ ਚੱਲ ਸਕਦੇ ਹਾਂ। ਸਾਡੇ ਰਵਿੰਦਰਨਾਥ ਨੇ ਵੀ ਕਿਹਾ, "একলা ਚਲੋ ਰੇ", ਤੇ ਅਸੀਂ ਤਾਂ ਇਕ- ਇਕੱਲੇ ਹੀ ਕਾਫੀ ਹੈਗੇ।
ਜੀ, ਅੱਜ ਤੁਸੀਂ ਸਪੈਸ਼ਲੀ ਸਿੰਘ ਸਾਹਿਬ ਜੀ ਨੂੰ ਮਿਲਣ ਵਾਸਤੇ ਪਹੁੰਚੇ ਸੀਗੇ?
ਨਹੀਂ, ਅਸੀਂ ਮੱਥਾ ਟੇਕਣ ਇੱਥੇ ਆਏ ਸੀਗੇ। ਮੈਂ ਕੋਸ਼ਿਸ਼ ਕਰਦਾ ਕਿ ਜਦ ਵੀ ਇੱਧਰ ਸਾਈਡ 'ਚ ਹੋਵਾਂ ਤੇ ਮੈਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਾਂ, ਤੇ ਅੱਜ ਵੀ ਸ- ਹਰ ਦੋ ਤਿੰਨ ਮਹੀਨੇ 'ਚ ਮੇਰੀ ਕੋਸ਼ਿਸ਼ ਰਹਿੰਦੀ ਕਿ ਮੈਂ ਇੱਥੇ ਆਵਾਂ, ਤੇ ਤੁਸ ਇਸ ਵਾਸਤੇ ਮੈਂ ਆਇਆ ਸੀਗਾ। ਤੇ ਦੂ- ਦੂਜਾ ਕਿ ਅਹ, ਇੰਨਾ ਇੰਨਾ ਜਿਹੜਾ ਮਾਹੌਲ ਜਿਹੜਾ ਹੁਣੇ ਹੋਇਆ ਸੀਗਾ, ਜਿਹੜੀ ਲੜਾਈ ਪਾਕਿ
ਜੀ ਕਾਫੀ ਕਾਫੀ ਜ਼ਿਆਦਾ ਮਾਹੌਲ ਕਾਫੀ ਭਖਿਆ ਹੋਇਆ, ਕਿਉਂਕਿ ਇੰਡੀਅਨ ਆਰਮੀ ਵੱਲੋਂ ਕਿਹਾ ਗਿਆ ਕਿ ਜੋ ਅਟੈਕ ਪਾਕਿਸਤਾਨ ਵੱਲੋਂ ਵੀ ਕੀਤੇ ਸੀਗੇ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਨਿਸ਼ਾਨਾ ਸਾਧਿਆ ਗਿਆ ਸੀਗਾ। ਲੇਕਿਨ ਉੱਥੇ ਹੀ ਇੱਕ ਮਾਣ ਫਖਰ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਇੰਡੀਅਨ ਆਰਮੀ ਆ, ਉਹਨਾਂ ਵੱਲੋਂ ਸਾਰੇ ਅਟੈਕ ਜੋ ਪਾਕਿਸਤਾਨ ਵੱਲੋਂ ਕੀਤੇ ਗਏ ਸੀ ਤਾਂ ਉਹ ਅ, ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੇ ਗਏ ਆ, ਕੋਈ ਨੁਕਸਾਨ ਨਹੀਂ ਹੋਇਆ। ਇਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਚੀਜ਼ ਹੈ ਕਿ ਕੋਈ ਵੀ ਰਿਲੀਜੀਅਸ ਸਥਾਨਾਂ ਦੇ ਉੱਤੇ ਅਟੈਕ ਕਰਨਾ, ਇਹ ਤੇ ਬੁਜ਼ਦਿਲੀ ਦਾ ਅ, ਅ, ਚੀਜ਼ ਹੁੰਦੀ ਹੈ। ਤੇ ਹਰਮੰਦਰ, ਜੋ ਸਾਨੂੰ ਸੁਣਨ ਤੇ ਆਇਆ ਕਿ ਹਰਮੰਦਰ ਸਾਹਿਬ ਦੇ ਉੱਤੇ ਵੀ ਅਟੈਕ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਅ, ਹਰਮੰਦਰ ਸਾਹਿਬ ਦੇ ਉੱਤੇ ਤੇ ਅਟੈਕ ਹੀ ਨਹੀਂ ਕੋਈ ਕਰ ਸਕਦਾ, ਪਰ ਇਹਨੇ ਟਰਾਈ ਕਰ ਲਿਆ, ਪਰ ਬਹੁਤ ਕੁਝ ਹਿਸਟਰੀ ਕਹਿੰਦੀ ਹੈ, ਜਿਹਨੇ ਜਿਹਨੇ ਅਟੈਕ ਅਟੈਕ ਕੀਤਾ ਉਹਨਾਂ ਦਾ ਕੀ ਹਸ਼ਰ ਹੋਇਆ। ਦੂਸਰਾ ਗੁਰਦੁਆਰਾ ਪੁੰਜ, ਅ, ਉੱਥੇ ਪੁੰਜ ਦੇ ਵਿੱਚ, ਅ, ਕਸ਼ਮੀਰ 'ਚ ਵੀ ਉਹਨਾਂ ਨੇ ਅਟੈਕ ਕੀਤਾ ਸੀ। ਇਹ ਬਹੁਤ ਗਲਤ ਹੈ। ਪਰ ਜਿਹੜਾ ਮਾਹੌਲ ਮੈਂ amritsar ਆ ਕੇ ਦੇਖਿਆ ਕਿ ਜਿਸਾ ਜਿਸਾ ਮਾਹੌਲ ਹੁੰਦਾ ਹੈ ਅਮਰ amritsar ਦਾ, ਉਹ ਪੂਰਾ ਇੱਕਦਮ ਸ਼ਾਂਤ, ਬੰਦੇ ਇੱਥੇ ਸਭ ਮਾਯੂਸ ਜਿਹੇ ਬੈਠੇ ਹੈਗੇ। ਤੇ ਅਸੀਂ ਅਰਦਾਸ ਕੀਤੀ ਹਰਮੰਦਰ ਸਾਹਿਬ ਜਾ ਕੇ ਕਿ ਮਹਾਰਾਜ, ਇਹ ਜਿਹੜੀ ਸ਼ਾਂਤੀ ਬਣਾਏ ਰੱਖੋ, ਵੀ ਕਿੱਥੇ ਵੀ ਲੜਾਈ ਹੋਏ, ਦੇਖੋ ਲੜਾਈ ਜਿਹੜੀ ਹੈ ਨਾ, ਉਹਦੇ ਵਿੱਚ ਕੁਝ ਚੰਗਾ ਨਹੀਂ ਨਿਕਲਦਾ, ਚਾਹੇ ਜਿੱਥੇ ਵੀ ਹੋਏ। ਘਰ ਦੇ ਵਿੱਚ ਲੜਾਈ ਹੋਏ ਤਦ ਵੀ ਕੋਈ ਨਹੀਂ ਨਿਕਲਦਾ, ਉਹਦਾ ਪਰਿਣਾਮ ਖਰਾਬ ਹੀ ਹੁੰਦਾ ਹੈ।
ਤੇ ਦੇਸ਼ ਦੇ ਵਿੱਚ ਲੜਾਈ ਹੋਏ ਤਦ ਵੀ ਚੰਗੀ ਗੱਲ ਨਹੀਂ ਹੈ। ਤੇ ਮਹਾਰਾਜ ਕਿਰਪਾ ਕਰੇ, ਸੋਝੀ ਦੇ, ਜਿਹੜੇ ਵੀ ਜੋ ਵੀ ਚੀਜ਼ਾਂ ਉਹਨੂੰ ਰਿਜ਼ੋਲਵ ਕਰੇ ਤੇ ਐਸੀ ਤਰ੍ਹਾਂ ਸ਼ਾਂਤੀ ਬਣਾਈ ਰਹੇ। ਔਰ ਇਹ ਜਿਹੜਾ amritsar ਦਾ ਸ਼ਹਿਰ ਹੈ, ਜਿਸ ਦਾ ਫੱਲਾ ਫੁੱਲਾ ਦਿਖਦਾ ਹੈਗਾ ਆ ਕੇ, ਜਿਹੜਾ ਸ਼ਾਨਦਾਰ ਚੜ੍ਹਦੀ ਕਲਾ ਚ ਰਹੇ, ਇਸੇ ਤਰ੍ਹਾਂ ਚੜ੍ਹਦੀ ਕਲਾ ਚ ਰਹੇ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ, ਸਤਨਾਮ ਸਿੰਘ ਆਹਲੂਵਾਲੀਆ ਜੀ ਸਾਡੇ ਨਾਲ ਮੌਜੂਦ ਸੀਗੇ, ਤਾਂ ਉਹਨਾਂ ਵੱਲੋਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਸਿੰਘ ਸਾਹਿਬ ਜੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਨਾਲ ਇੱਕ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿਹੜੇ ਜਿੱਥੇ ਵੀ ਸਿੱਖ ਵੀਰ ਜਿਹੜੇ ਵਸਦੇ ਆ, ਉਹਨਾਂ ਨੂੰ ਇੱਕ ਮੈਸੇਜ ਵੀ ਦਿੱਤਾ, ਅਗਰ ਕੋਈ ਇਸ ਤਰ੍ਹਾਂ ਦੇ ਨਾਲ ਤੁਹਾਡੇ ਕਮਿਊਨਿਟੀ ਨੂੰ ਲੈ ਕੇ ਜਾਂ ਤੁਹਾਨੂੰ ਲੈ ਕੇ ਕੋਈ ਇੱਦਾਂ ਟਾਰਗੇਟ ਕਰਦਾ ਤਾਂ ਉਸ ਦੀ ਜਿਹੜੀ ਆ ਅਗਲੀ ਕਾਰਵਾਈ ਕਿਸ ਤਰ੍ਹਾਂ ਦੇ ਨਾਲ ਕਰਨੀ ਚਾਹੀਦੀ ਹੈ। ਤੇ ਨਾਲ ਸਿੰਘ ਸਾਹਿਬ ਜੀ ਦੇ ਨਾਲ ਵਿਸ਼ੇਸ਼ ਗੱਲਬਾਤ ਵੀ ਜਿਹੜੀ ਆ ਉਹਨਾਂ ਨੇ ਅੱਜ ਸਾਂਝੀ ਕੀਤੀ ਹੈ, ਗੱਲਬਾਤ ਹੋਈ ਹੈ। ਤਾਂ ਸਿੰਘ ਸਾਹਿਬ ਜੀ ਨੇ ਵੀ ਜ਼ਰੂਰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਰ ਇੱਕ ਸੰਸਾਰ ਭਰ ਦੇ ਵਿੱਚ ਜਿੱਥੇ ਸਿੱਖ ਵਸਦੇ ਨੇ ਤਾਂ ਉਹਨਾਂ ਦੇ ਵਾਸਤੇ ਜਿਹੜਾ ਕਮਿਊਨਿਟੀ ਵਾਸਤੇ, ਸਿੱਖ ਕਮਿਊਨਿਟੀ ਵਾਸਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜਾ ਵਧੀਆ ਤਰੀਕੇ ਦੇ ਨਾਲ ਜੋ ਕੋਈ ਵੀ ਇਹਨਾਂ ਦੇ ਉੱਤੇ ਕੋਈ ਅਟੈਕ ਨਾ ਕਰ ਸਕੇ, ਪਰਸਨਲੀ ਅਟੈਕ ਨਾ ਕਰ ਸਕੇ, ਤਾਂ ਇਸ ਚੀਜ਼ ਨੂੰ ਲੈ ਕੇ ਮੀਟਿੰਗ ਜਿਹੜੀਆਂ ਉਹ ਵੀ ਕੀਤੀਆਂ ਜਾਣਗੀਆਂ। ਤਾਂ ਗੱਲ ਵੀ ਜਿਹੜੀ ਹੈ ਵਿਦੇਸ਼ਾਂ ਤੱਕ ਵੀ ਜਿਹੜੀ ਉਹਨਾਂ ਵੱਲੋਂ ਰੱਖੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।